ਅੱਜ ਅਸੀਂ ਤੁਹਾਡੇ ਨਾਲ ਬਹੁਤ ਵੱਡੀ ਖਬਰ ਨੂੰ ਸਾਂਝਾ ਕਰਨ ਜਾ ਰਹੇ ਹਾਂ। ਇੱਕ ਝੂਠੀ ਖਬਰ ਫੈਲਾਈ ਜਾ ਰਹੀ ਹੈ ਵਿਰੋਧੀਆਂ ਵੱਲੋਂ ਕਿ ਪਾਸਟਰ ਬਲਜਿੰਦਰ ਦੀ ਚਰਚ ਵਿੱਚ ਚੱਲ ਰਿਹਾ ਹੈ ਬੁਲਡੋਜ਼ਰ। ਆਓ ਅਸੀਂ ਇਸ ਵੀਡੀਓ ਦੇ ਦੁਆਰਾ ਜਾਣਾਂਗੇ ਕੀ ਸੱਚ ਹੈ ਅਤੇ ਕੀ ਝੂਠ ਹੈ।
ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਮੌਜੂਦ ਹਾਂ ਮੋਹਿਤ ਗਾਰਡਨ ਦੇ ਵਿੱਚ, ਜਿੱਥੇ ਸਾਨੂੰ ਮੈਸੇਜ ਆਇਆ ਸੀ ਕਿ ਬਲਜਿੰਦਰ ਪਾਸਟਰ ਜੋ ਬਲਜਿੰਦਰ ਸਿੰਘ ਹੈ, ਇਹਦੀ ਚਰਚ ਨੂੰ ਢਾਇਆ ਜਾਵੇਗਾ, ਪ੍ਰਾਪਰਟੀ ਨੂੰ ਤੋੜਿਆ ਜਾਵੇਗਾ। ਲੇਕਿਨ ਉਸ ਤੋਂ ਬਾਅਦ ਕੀ ਹੈ, ਜਦੋਂ ਮੌਕੇ ਤੇ ਲੋਕੇਸ਼ਨ ਤੇ ਪਹੁੰਚੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮੀਡੀਆ ਨੂੰ ਬੁਲਾਇਆ ਕਿਹਨੇ ਹੈ, ਕੋਈ ਇਸ ਤਰ੍ਹਾਂ ਦਾ ਕੋਈ ਮੈਸੇਜ ਨਹੀਂ ਕਿਹਾ ਗਿਆ। ਲੇਕਿਨ ਜਿਸ ਦੇ ਵੱਲੋਂ ਮੈਸੇਜ ਆਇਆ ਸੀ, ਉਹਨਾਂ ਨੂੰ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਅਰੈਸਟ ਕਰਕੇ ਲੈ ਕੇ ਜਾਇਆ ਜਾ ਰਿਹਾ ਕਿ ਆਖਰ ਤੁਸੀਂ ਮੈਸੇਜ ਕਿਉਂ ਪਾਇਆ। ਇਹ ਦੇਖੋ, ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈ ਕਿ ਤੁਸੀਂ ਮੈਸੇਜ ਇਸ ਚੀਜ਼ ਦਾ ਕਿਉਂ ਪਾਇਆ। ਉਹ ਮੈਸੇਜ ਪਾਉਣ ਤੇ ਹੀ ਅਰੈਸਟ ਕੀਤਾ ਜਾ ਰਿਹਾ, ਇਕੱਲੇ ਮੈਸੇਜ ਪਾਉਣ ਤੇ ਹੀ। ਤੁਸੀਂ ਦੇਖ ਤਸਵੀਰ 'ਚ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਕਿਸ ਤਰੀਕੇ ਨਾਲ ਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਵੀ ਖਬਰ ਦਾ ਮੈਸੇਜ ਨਹੀਂ ਸੀ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਅ,
ਹੈ ਕੀ ਹੈ, ਇੱਧਰ ਆ ਜਾਓ ਯਾਰ।
ਤਸਵੀਰਾਂ ਵਿੱਚ ਦੇਖ ਰਹੇ ਹੋ, ਸਾਡੇ ਨਾਲ ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿ
ਅਸਲੀ ਸੱਚਾਈ ਕੀ ਨਿਕਲੀ?
ਗ੍ਰਿਫਤਾਰ ਨਹੀਂ ਕੀਤਾ ਜੀ ਕਿਸੇ ਨੂੰ, ਗ੍ਰਿਫਤਾਰ ਨਹੀਂ ਕੀਤਾ ਕਿਸੇ ਨੂੰ। ਉਹ ਨਹੀਂ ਜੀ ਨਹੀਂ, ਇੱਥੇ ਤੁਹਾਡੇ ਹੀ ਪੱਤਰਕਾਰ ਵੀਰਾਂ ਨੇ ਕੁਝ ਦੱਸਿਆ ਵੀ ਸਾਨੂੰ ਮੈਸੇਜ ਪੈ ਗਿਆ ਵੀ ਇਸ ਤਰੀਕੇ ਨਾਲ। ਅਸੀਂ ਸਿੰਪਲੀ ਵੈਰੀਫਾਈ ਕਰਨ ਦੇ ਲਈ ਉਹਨਾਂ ਨੂੰ ਲੈ ਕੇ ਚੱਲੇ ਹਾਂ, ਕਿਉਂਕਿ ਉਰੇ ਤੁਸੀਂ ਮੀਡੀਆ ਗੱਲ ਸਾਡੀ ਹੋਣੀ ਰਹੀ, ਠੀਕ ਹੈ, ਰੋਡ ਹੈਗੀ ਹੈ। ਅਸੀਂ ਥਾਣੇ ਜਾ ਕੇ ਸਾਰੀ ਗੱਲ ਵੈਰੀਫਾਈ ਕਰਾਂਗੇ ਵੀ ਜਿਹੜੀ ਚੀਜ਼ ਦਾ ਕੋਈ ਵਜੂਦ ਨਹੀਂ ਸੀਗਾ, ਕੋਈ ਇਹੋ ਜਿਹੀ ਕੋਈ ਕੋਰਟ ਆਰਡਰ ਨਹੀਂ ਆਏ ਇਹੋ ਜਿਹੇ, ਅੱਜ ਜਿਹੜੀ ਕਾਰਵਾਈ ਆ ਉਹਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਅਗਰ ਕਿਸੇ ਨੇ ਕੋਈ ਝੂਠੀ ਨਿਊਜ਼ ਪਾਈ ਹੈ ਤਾਂ ਉਹਦਾ ਬੇਸ ਕੀ ਸੀਗਾ, ਕਿਸ ਬੇਸਿਸ ਦੇ ਉੱਤੇ ਬਿਨਾਂ ਮਤਲਬ ਤੋਂ ਤੁਸੀਂ ਵੀ ਐਡੀ ਦੂਰੋਂ ਸਾਰੇ ਪੱਤਰਕਾਰ ਭਾਈਚਾਰਾ ਸਾਡਾ ਇਕੱਠਾ ਹੋ ਕੇ ਆਏ ਹੋ, ਕੋਈ ਨੈਸ਼ਨਲ ਮੀਡੀਆ ਵੀ ਆਇਆ ਹੈ, ਜਦ ਕਿ ਉਰੇ ਸਿੰਪਲ ਨਿਸ਼ਾਨਦੇਹੀ ਹੈ ਜੋ ਕਿ ਰੂਟੀਨ 'ਚ ਹਜ਼ਾਰਾਂ ਹੁੰਦੀਆਂ, ਤੇ ਇੰਨਾ ਉਰੇ ਇੱਕ ਬਿਨਾਂ ਮਤਲਬ ਤੋਂ ਇਸ ਇਸ਼ੂ ਨੂੰ ਸੈਂਸੇਸ਼ਨਲਾਈਜ਼ ਕਰ ਦੇਣਾ ਤੇ ਸਾਰਾ ਮੀਡੀਆ ਇਕੱਠਾ ਕਰ ਲੈ ਦੇਣਾ, ਉਹ ਬਿਨਾਂ ਮਤਲਬ ਤੋਂ ਇਹੋ ਜਿਹੇ ਮੈਸੇਜਸ ਕਿਉਂ ਪਾਏ ਗਏ ਨੇ, ਉਹ ਅਸੀਂ ਜਾ ਕੇ ਸਿਰਫ ਵੈਰੀਫਾਈ ਕਰਨਾ ਹੈ। ਵੈਰੀਫਾਈ ਕਰਕੇ ਉਹਨਾਂ ਨੂੰ ਜਿਹੜਾ ਵੀ ਬੰਦਾ ਹੈ।
ਕਾਰਵਾਈ ਵੀ ਹੋ ਸਕਦੀ ਹੈ।
ਮੈਂ ਅਵਤਾਰ ਸਿੰਘ ਪ੍ਰੈਜ਼ੀਡੈਂਟ ਹੈ, ਮੈਂ ਜੇ ਇਹ ਤਸੱਲੀ ਕਰਾ ਦਿੰਦਾ, ਐਡੀ ਗੱਲ ਨਹੀਂ।
ਕੋਈ ਨਾ ਜੀ, ਤੁਸੀਂ ਵੇਟ ਮੈਂ ਹੈਗਾ ਜੀ, ਤਸੱਲੀ ਤੁਹਾਡੀ ਵੀ ਕਰਾ ਦਾਂਗੇ, ਇਹਨਾਂ ਦੀ ਵੀ।
ਕੋਈ ਗੱਲ ਨਹੀਂ, ਐਡੀ ਗੱਲ ਨਹੀਂ।
ਉਧਰ ਖੜੋ। ਉਧਰ ਚਲੋ ਯਾਰ, ਮੈਂ ਕਹਿ ਰਿਹਾ ਤੁਹਾਨੂੰ, ਮੈਨੂੰ ਗੱਲ ਕਰਨ ਦਿਓ ਪਲੀਜ਼ ਤੁਸੀਂ ਨਾ।
ਸਰ ਦੱਸਿਓ ਜੀ।
ਚਲੋ।
ਸਰ, ਹੁਣ ਕਾਰਵਾਈ ਹੋ ਸਕਦੀ ਪਰ ਗਲਤ ਜਾਣਕਾਰੀ ਦੇਣ
ਲਾਈਵ ਹੈ। ਥੋੜਾ ਜਿਹਾ ਦੱਸ ਦਵੋ ਕਿ ਜੋ ਮੈਸੇਜ ਕਨਵੇ ਹੋਇਆ ਸੀਗਾ ਕਿ ਅ, ਇੱਥੇ ਪੀਲਾ ਪੰਜਾ ਚੱਲਣ ਵਾਲਾ ਜਾਂ ਕਿਸ ਤਰੀਕੇ?
ਬ੍ਰਦਰ, ਤੁਹਾਨੂੰ ਮੈਂ ਨਾ ਦਸ ਵਾਰ ਦੱਸ ਚੁੱਕਿਆ ਕੋਈ ਗੱਲ, ਮੇਰੀ ਗੱਲ ਧਿਆਨ ਨਾਲ ਸਮਝੋ। ਇਹ ਨਿਸ਼ਾਨਦੇਹੀ ਹੈ। ਨਿਸ਼ਾਨਦੇਹੀ ਦੇ ਵਿੱਚ ਇੱਕ ਧਿਰ ਦਾ ਦੂਜੀ ਧਿਰ ਦਾ ਜਿਨ੍ਹਾਂ ਦਾ ਆਪਸ ਚ ਕਲੇਮ ਹੁੰਦਾ ਹੈ, ਉਹ ਸਿੰਪਲ ਆਪਣਾ ਰਕਬਾ ਜਿਹੜਾ ਹੈਗਾ ਤਹਿਸੀਲਦਾਰ ਆ ਕੇ ਆਪਣਾ ਵੈਰੀਫਾਈ ਕਰਦੇ ਨੇ, ਉਹਦਾ ਰਕਬਾ ਮਿਣ ਦਿੰਦੇ ਨੇ। ਜੇ ਕਿਸੇ ਧਿਰ ਦੇ ਵਿੱਚ ਨਿਕਲਦਾ ਹੈ ਤਾਂ ਉਹ ਕੱਢ ਕੇ ਦੱਸ ਦਿੱਤਾ ਜਾਂਦਾ ਵੀ ਇਹਦੇ ਵਿੱਚ ਵੀ ਚੀਜ਼ ਬੋਲਦੀ ਹੈ, ਉਹਦੀ ਅੱਗੇ ਰਿਪੋਰਟ ਹੋ ਜਾਂਦੀ ਹੈ। ਉਸ ਤੋਂ ਬਾਅਦ ਕੋਈ ਕਬਜ਼ਾ ਕਾਰਵਾਈ ਜਾਂ ਕੋਈ ਚੀਜ਼ ਨਵੀਂ ਆਂਦੀ ਹੈ, that is a separate thing. ਉਸ ਤੋਂ ਬਾਅਦ ਕੋਈ ਨਵਾਂ ਆਰਡਰ ਆਂਦਾ ਹੈ। ਇਹ ਸਿੰਪਲ ਨਿਸ਼ਾਨਦੇਹੀ ਹੈ। ਤੁਹਾਨੂੰ ਮੈਂ ਇਹੀ ਕਹਿ ਰਿਹਾ ਨਾ, ਇਹੋ ਜਿਹੀਆਂ ਕਾਰਵਾਈਆਂ ਰੋਜ਼ ਹਜ਼ਾਰਾਂ ਹੁੰਦੀਆਂ ਨੇ।
ਤੇ ਅੱਜ ਤੁਸੀਂ ਜਿਹੜੇ ਆਏ ਹੋ, ਮੈਨੂੰ ਇੱਕ ਪੱਤਰਕਾਰ ਵੀਰ ਨੇ ਦੱਸਿਆ ਵੀ ਇਹਨਾਂ ਨੇ ਕੋਈ ਮੈਸੇਜ ਪਾਇਆ ਸੀਗਾ, ਉਹੀ ਅਸੀਂ ਜਾ ਕੇ ਵੈਰੀਫਾਈ ਕਰ ਰਹੇ ਹਾਂ ਵੀ ਤੁਸੀਂ ਬਿਨਾਂ ਮਤਲਬ ਤੋਂ ਹਵਾਈ ਮੈਸੇਜ ਕਿਉਂ ਪਾਇਆ ਹੈ? ਜਿਹੜੀ ਚੀਜ਼ ਦਾ ਕੋਈ ਬੇਸ ਹੀ ਨਹੀਂ ਹੈਗਾ ਵੀ ਬੁਲਡੋਜ਼ਰ ਚੱਲ ਰਿਹਾ, ਉਹ ਇਹੋ ਜਿਹਾ ਕੁਝ ਹੈ ਹੀ ਨਹੀਂ, ਨਾ ਕੋਈ ਇਹੋ ਜਿਹੇ ਆਰਡਰ ਨੇ ਸਾਡੇ ਕੋਲੇ। ਜਿਹੜੇ ਅੱਜ ਆਰਡਰ, ਜਿਹਦੀ ਆਰਡਰ ਦੀ ਐਗਜ਼ੀਕਿਊਸ਼ਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ, ਉਹ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਬੜਾ ਕਲੀਅਰਲੀ ਦੱਸਤਾ ਹੈ। ਉਹ ਆਰਡਰ ਹੈਗੇ ਨੇ ਸਿੰਪਲ ਨਿਸ਼ਾਨਦੇਹੀ ਦੇ, ਤਾਂ ਅਸੀਂ ਨਿਸ਼ਾਨਦੇਹੀ ਕਰ ਰਹੇ ਹਾਂ, ਕਰਕੇ ਕੰਮ ਖਤਮ, ਅਸੀਂ ਆਪਣੀ ਰਿਪੋਰਟ ਕੋਰਟ 'ਚ ਦੇ ਦੇਣੀ ਹੈ।
ਸਰ ਸਰ ਇੱਥੇ ਜਿਹੜੇ ਲਖਵੀਰ ਸਿੰਘ ਨਾਂ ਦੇ ਬੰਦੇ ਨੇ ਜੀ, ਜਿਹੜੇ ਕਿ ਜਿਹੜੇ ਦਾਅਵਾ ਕਰ ਰਹੇ ਨੇ ਕਿ ਸਾਡੀ ਜ਼ਮੀਨ ਹੈਗੀ ਹੈ, ਉਹਨਾਂ ਨੇ ਵੀ ਨਾਲ ਐਗਰੀ ਕੀਤਾ ਇਹਨਾਂ ਜਥੇਬੰਦੀਆਂ ਨੇ, ਜਿਵੇਂ ਭਗਤ ਸਿੰਘ ਦੁਆਬੀ ਵਰਗੇ ਹੋ ਗਏ, ਹੋਰ ਵੀ ਗੁਰਪ੍ਰੀਤ ਸਿੰਘ ਹੋਰੀ ਆਏ ਹੋਏ ਸੀਗੇ।
ਬ੍ਰਦਰ, ਮੈਨੂੰ ਨਹੀਂ ਪਤਾ ਤੁਸੀਂ ਕਿਹਦਾ ਨਾਂ ਲੈ ਰਹੇ ਹੋ, ਕਿਹਦਾ ਨਹੀਂ। ਮੈਨੂੰ ਇੱਕ ਨਾਮ ਸਮਝ ਆ ਰਿਹਾ ਹੈ, ਲਖਵੀਰ ਸਿੰਘ। ਉਹ ਬੰਦੇ ਦੀ ਜਿਹੜੀ ਹੈਗੀ ਹੈ, ਉਹਦਾ ਕੋਰਟ ਆਰਡਰ ਹੈ ਤਹਿਸੀਲਦਾਰ ਸਾਹਿਬ,
ਉਹਦੀ ਸਰ ਨਿਸ਼ਾਨਦੇਹੀ ਹੋ ਰਹੀ ਹੈ।
ਉਹ ਖੁਦ ਗਵਾਹੀ ਕਰ ਰਹੇ ਜੀ ਇੱਥੇ।
ਉਹਨਾਂ ਦੇ ਉਹਨਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਨਿਸ਼ਾਨਦੇਹੀ ਹੋ ਰਹੀ ਹੈ, ਬਸ ਇੰਨਾ ਹੀ ਹੈ ਜੀ।
ਸਰ, ਦੂਜੇ ਪਾਸੇ ਨਿਸ਼ਾਨਦੇਹੀ ਦੇ ਆਰਡਰ ਮਾਨਯੋਗ ਕੋਰਟ ਤੋਂ ਹੁਕਮ ਸੀ, ਪਰ ਦੂਜੇ ਜਾਣਕਾਰੀ ਜਿਹੜੀ ਬੁਲਡੋਜ਼ਰ ਵਾਲੀ ਦਿੱਤੀ ਹੈ, ਲੱਗਦਾ ਕੋਰਟ ਦੇ ਹੁਕਮ ਦੀ ਗਲਤ ਜਾਣਕਾਰੀ ਦਿੱਤੀ ਹੈ ਤੇ ਮੀਡੀਆ
ਸਰ, ਇੰਨਾ ਸੈਂਸਿਟਿਵ ਮੈਟਰ ਹੈ।
ਬ੍ਰਦਰ, ਮੈਂ ਤੁਹਾਨੂੰ ਸਿੰਪਲ ਇੱਕੋ ਗੱਲ ਬਾਰ-ਬਾਰ, ਮੈਂ ਤੁਹਾਨੂੰ ਇੱਕ ਮਿੰਟ ਜੀ,
ਕੋਈ ਕਾਰਵਾਈ ਹੋ ਸਕਦੀ ਹੈ ਪਰ
ਕੋਰਟ ਦੇ ਆਰਡਰਾਂ ਦੀ ਜਿਹੜੀ ਐਕਸ਼ਨ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਅੱਜ ਇੱਥੇ ਆਏ ਹੋ ਉਹ ਨਿਸ਼ਾਨਦੇਹੀ ਚੱਲ ਰਹੀ ਹੈ।
ਅਸੀਂ ਵੈਰੀਫਾਈ ਕਰਾਂਗੇ।
ਇਹ ਦੋ ਜਣ ਸੈਪਰੇਟ ਆਊਟ ਕਰਕੇ ਦੇਖੋ, ਉਹ ਬੰਦਾ ਨਿਸ਼ਾਨਦੇਹੀ ਨੂੰ ਯੂਜ਼ ਕਰਕੇ ਆਪਣੇ ਕੋਰਟ ਦੇ ਵਿੱਚ ਉਹਦੇ ਹੱਕ 'ਚ ਕੋਈ ਫੈਸਲਾ ਆਉਂਦਾ, that is separate thing. ਹੁਣ ਕੋਰਟ ਕੇਸ ਬਾਰੇ ਅਸੀਂ ਡਿਟੇਲ 'ਚ ਨਹੀਂ ਜਾਂਦੇ, ਅਸੀਂ ਅੱਜ ਨਿਸ਼ਾਨਦੇਹੀ ਕਰਨ ਆਏ ਹੋਏ ਹਾਂ, ਇਹ ਰਿਐਲਿਟੀ ਹੈ।
ਰੂਟੀਨ ਦੇ ਵਿੱਚ ਆਪਣੀਆਂ ਜ਼ਮੀਨਾਂ ਦੇ ਰੌਲੇ ਚੱਲਦੇ ਨੇ। ਆ ਜਿਹੜਾ ਸੀਜ਼ਨ ਹੁੰਦਾ ਹੈ, ਜਦੋਂ ਫਸਲ ਵੱਢੀ ਜਾਂਦੀ ਹੈ, ਅਗਲੀ ਫਸਲ ਬੀਜਦੇ ਆ, ਉਸ ਸਮੇਂ ਦੇ ਉੱਤੇ ਨਿਸ਼ਾਨਦੇਹੀਆਂ ਆਮ ਹੁੰਦੀਆਂ ਨੇ। ਇਹ 'ਚ ਕੋਈ ਨਵੀਂ ਗੱਲ ਨਹੀਂ ਹੈਗੀ, ਇਹ 'ਚ ਕੋਈ ਸੈਂਸੇਸ਼ਨਲਾਈਜ਼ ਨਿਊਜ਼ ਨਹੀਂ ਹੈਗੀ, ਇਹ ਬੜਾ ਨਾਰਮਲ ਚੀਜ਼ ਹੈ। ਉਹ ਨਾਰਮਲ ਐਕਸ਼ਨ ਜਿਹੜਾ ਹੈਗਾ, ਉਹ ਅੱਜ ਤਹਿਸੀਲਦਾਰ ਸਾਹਿਬ ਆਏ ਨੇ, ਪੁਲਿਸ ਮਦਦ ਮੰਗੀ, ਸਾਡੇ ਐਸਐਚਓ ਸਾਹਿਬ ਨਾਲ ਆਏ ਨੇ, ਉਹ ਕਾਰਵਾਈ ਕੀਤੀ ਜਾ ਰਹੀ ਹੈ, ਹੋਰ ਕੋਈ ਰੌਲਾ ਹੀ ਨਹੀਂ ਹੈਗਾ।
ਪਰ ਸਰ, ਜੋ ਮੈਸੇਜ ਕਨਵੇ ਕੀਤਾ ਗਿਆ, ਲੱਗਦਾ ਨਹੀਂ ਕਿ ਸੈਂਸਿਟਿਵ ਮੈਟਰ ਹੈ ਕੁਝ, ਜੋ ਮੈਸੇਜ ਦੇ ਵਿੱਚ ਪਾਇਆ ਗਿਆ ਕਿ ਬਲਡੋਜ਼ਰ ਚੱਲੇਗਾ ਜੀ, ਅ, ਜੋ ਮੀਡੀਆ ਦੇ ਵਿੱਚ ਕਨਵੇ ਹੋਇਆ
ਕਿਹਨੇ ਪਾਇਆ ਜੀ? ਕਿਹਨੇ ਪਾਇਆ ਜੀ, ਦੱਸੋ ਮੈਨੂੰ,
ਅੱਜ ਇਹਨਾਂ ਨੂੰ
ਭਗਤ ਸਿੰਘ ਬਾਬੂ, ਜਿਨ੍ਹਾਂ ਤੁਸੀਂ ਲੈ ਕੇ ਗਏ।
ਤੁਸੀਂ ਦੱਸੋ। ਉਹਨਾਂ ਨੂੰ ਅਸੀਂ ਵੈਰੀਫਾਈ ਕਰਨ ਲਈ ਗਏ ਹਾਂ ਵੀ ਤੁਸੀਂ ਕਿਉਂ ਪਾਇਆ ਮੈਸੇਜ, ਬਿਨਾਂ ਮਤਲਬ ਤੋਂ ਚੀਜ਼ਾਂ ਨੂੰ ਸੈਂਸੇਸ਼ਨਲਾਈਜ਼ ਕਿਉਂ ਕੀਤਾ। ਉਹਨਾਂ ਦੀ ਪੁੱਛਾਂਗੇ ਉਹਨਾਂ ਨੇ ਕਿਸ ਬੇਸ ਦੇ ਉੱਤੇ ਪਾਇਆ। ਅਗਰ ਕੋਈ ਉਹਨਾਂ ਦਾ ਜਿਹੜਾ ਉਹਦੇ ਵਿੱਚ ਮੈਲਾਫਾਈਡ ਇੰਟੈਂਸ਼ਨ ਪਾਈ ਜਾਊਗੀ, ਕਾਰਵਾਈ ਕਰਾਂਗੇ। ਅਗਰ ਕੋਈ ਉਹ ਚੀਜ਼ ਵੈਸੇ ਹੋਊਗੀ, ਉਹ ਵੈਰੀਫਾਈ ਕਰਨ ਤੋਂ ਬਾਅਦ ਅਕੋਰਡਿੰਗਲੀ ਜੋ ਐਕਸ਼ਨ ਬਣਦਾ ਹੋਊਗਾ, ਉਹ ਅਸੀਂ ਲੈ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈ, ਨਾਰਮਲ ਹੈ ਜੀ। ਤੁਸੀਂ ਵੀ ਆਪਣਾ ਰੈਲੇਵੈਂਟ ਨਿਊਜ਼ ਦੇ ਉੱਤੇ ਤੁਸੀਂ ਫੋਕਸ ਕਰੋ। ਦਿਸ ਵਾਸ ਫ੍ਰਿਵਲਸ, ਇਹਦਾ ਕੋਈ ਬੇਸ ਨਹੀਂ ਹੈ।
ਜਿਵੇਂ ਕਿ ਤੁਸੀਂ ਹੁਣੇ ਪੁਲਿਸ ਪ੍ਰਸ਼ਾਸਨ ਦੇ ਬਿਆਨਾਂ ਨੂੰ ਸੁਣਿਆ ਕਿ ਉਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੱਸ ਰਿਹਾ ਸੀ ਇਹ ਇੱਕ ਝੂਠੀ ਖਬਰ ਹੈ, ਇੱਥੇ ਤਾਂ ਕੋਈ ਐਵੇਂ ਦਾ ਵਿਸ਼ਾ ਨਹੀਂ ਹੈ, ਕੋਈ ਬੁਲਡੋਜ਼ਰ ਨਹੀਂ ਚੱਲ ਰਿਹਾ। ਔਰ ਇੱਕ ਸਰਦਾਰ ਬੰਦਾ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਬੰਦੇ ਨੇ ਮੀਡੀਆ ਵਾਲਿਆਂ ਨੂੰ ਬੁਲਾਇਆ ਔਰ ਝੂਠੀ ਖਬਰ ਦਿੱਤੀ ਔਰ ਪੁਲਿਸ ਪ੍ਰਸ਼ਾਸਨ ਨੇ ਉਸ ਆਦਮੀ ਨੂੰ ਹਿਰਾਸਤ ਵਿੱਚ ਲੈ ਲਿਆ ਔਰ ਮੀਡੀਆ ਵਾਲਿਆਂ ਸਾਹਮਣੇ ਕਿਹਾ ਕਿ ਅਸੀਂ ਇਸ ਬੰਦੇ ਦੇ ਦੁਆਰਾ ਵੈਰੀਫਿਕੇਸ਼ਨ ਕਰਾਂਗੇ, ਕੀ ਸੱਚ ਹੈ ਅਤੇ ਕੀ ਝੂਠ ਹੈ, ਇਹ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਪਤਾ ਚੱਲੇਗਾ। ਔਰ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿਉਂ ਪਾਸਟਰ ਬਲਜਿੰਦਰ ਦੀ ਚਰਚ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਇਹ ਤਾਂ ਹੁਣ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਜੈ ਮਸੀਹ ਦੀ।